ਲੋਕਾਂ ਨੂੰ ਜ਼ਿਆਦਾਤਰ ਪਤਾ ਵੀ ਆ ਵੀ ਤੰਬਾਕੂ ਨਹੀਂ ਲਿਜਾਣਾ ਅੰਦਰ, ਫੇਰ ਵੀ ਪਤਾ ਨਹੀਂ ਕਿਉਂ ਜੇਬ ਦੇ ਵਿੱਚ ਰੱਖ ਕੇ ਭਾਈ ਸਾਹਿਬ ਤੰਬਾਕੂ ਲੈ ਕੇ ਅੰਦਰ ਜਾਣ ਡਿਆ ਸੀ। ਇੱਕੋ ਹੀ ਦੁਨੀਆ ਤੇ ਸਥਾਨ ਹੈ ਜਿੱਥੇ 5 ਰੁਪਏ ਦੀ ਪੈਪਸੀ ਮਿਲਦੀ ਹਜੇ ਵੀ, ਅੱਜ ਦੇ ਸਮੇਂ ਤੇ ਵੀ। ਭਾਈ ਦੇਖੋ ਕਿੰਨਾ ਰਿਸਕ ਲੈ ਕੇ ਸੇਵਾ ਕਰਦੇ ਪਏ ਆ। ਸਵਿਮਿੰਗ ਆਂਦੀ ਆ ਭਾਜੀ? ਨਹੀਂ ਆਂਦੀ? ਖੜੇ ਤਾਂ ਤੁਸੀਂ ਬਿਨਾਂ ਫੜੇ ਤੇ ਖੜੇ ਆ। ਔਰੇਂਜ ਕਲਰ ਦੀਆਂ ਮੱਛੀਆਂ, ਉਹ ਪਤਾ ਨਹੀਂ ਕੀ ਚੀਜ਼ ਆ ਵਿੱਚ ਤੈਰਨ ਡਿਆ ਬੰਦਾ।
ਸਾਡੀ ਸੋਚ ਰਹਿ ਗਈ, ਕੁੜੀ ਨੇ ਪਲੱਸ 2 ਕਰ ਲਈ, ਲੜਕੀ ਨੇ, ਲੜਕੇ ਨੇ ਪਲੱਸ 2 ਕਰ ਲਈ, ਫਿਰ ਲੱਭਿਆ ਸੈਂਟਰ। ਜਦੋਂ ਆ ਗਏ 6.5 ਬੈਂਡ, ਪਿਓ ਨੇ ਵੇਚੀ ਜ਼ਮੀਨ, ਮੁੰਡਾ ਤੇ ਲੜਕੀ ਭੇਜ ਦਿੱਤੀ ਕੈਨੇਡਾ ਤੇ ਰਾਜ ਭਈਆਂ ਕਰਨਾ ਅਗਲਿਆਂ।
ਲੋਕੀ ਬਹੁਤ ਦੂਰ ਦੂਰ ਤੋਂ ਆਏ ਹੋਏ ਆ ਦਰਸ਼ਨ ਕਰਨ ਵਾਸਤੇ। ਹੁਣੀ ਥੋੜ੍ਹੀ ਦੇਰ ਪਹਿਲਾਂ ਹੀ ਆਪਾਂ ਨੂੰ ਇੱਕ ਦੋ ਮੁੰਡੇ ਮਿਲੇ, ਉਹ ਮਹਾਰਾਸ਼ਟਰ ਤੋਂ ਆਏ ਸੀਗੇ, ਮਰਾਠੀ ਬੋਲਦੇ ਸੀਗੇ ਤੇ ਉਹਨਾਂ ਨਾਲ ਹਿੰਦੀ 'ਚ ਆਪਾਂ ਗੱਲ ਕੀਤੀ। ਉਸ ਲਈ ਆਪਣਾ ਜਿਹੜਾ ਗੋਪਰੋ ਬੰਦ ਸੀਗਾ, ਹੀਟ ਕਰਕੇ ਬੰਦ ਹੋ ਗਿਆ ਸੀਗਾ ਤੇ ਹੁਣ ਚਲੇ ਗਏ। ਆਪਾਂ ਅੰਦਰ ਜਾ ਰਹੇ ਹਾਂ ਦਰਸ਼ਨ ਕਰਨ ਵਾਸਤੇ। ਆਹ ਗੁਰਦੁਆਰਾ ਸਾਹਿਬ ਦੀ ਇੱਧਰ ਦੀ ਐਂਟਰੀ ਆ। ਧੁੱਪ ਚੈੱਕ ਕਰੋ ਕਿੰਨੀ ਆ। ਇੱਧਰਲੇ ਪਾਸੇ ਕੁਛ ਬਣਿਆ ਹੋਇਆ ਐਗਜ਼ਿਟ ਆ, ਦੇਖੋ। ਦੇਖ ਕੇ ਆਉਂਦੇ ਹਾਂ ਕਿੱਥੇ ਜਾਂਦਾ ਰਸਤਾ, ਪੁੱਛ ਕੇ ਆਉਂਦੇ ਹਾਂ। ਉਹ ਥਰ ਤੇ ਫਰਸ਼ ਕਿੰਨਾ ਗਰਮ ਆ, ਤਪਦਾ ਪਿਆ ਨਾ ਬਿਲਕੁਲ। ਅੰਦਰ ਜਾਣਾ ਸਖਤ ਮਨਾ ਹੈ, ਅੰਦਰ ਨਹੀਂ ਜਾ ਸਕਦੇ। ਇਹ ਭਾਜੀ ਕਿੱਧਰੋਂ ਆਂਦਾ ਰਸਤਾ? ਇਹ ਰਸਤਾ ਕਿੱਧਰੋਂ ਆਉਂਦਾ ਪਿਆ? ਇਹ ਰਸਤਾ ਕਿੱਧਰੋਂ ਆਉਂਦਾ ਪਿਆ ਥੱਲਿਓ?
ਅੰਦਰ ਆਉਣਾ ਵਾ ਜੀ ਇੱਥੋਂ।
ਨਹੀਂ, ਇਹ ਕਿੱਧਰੋਂ ਆਏ ਤੁਸੀਂ ਹੁਣ? ਅੰਦਰੋਂ ਦੀ? ਅੱਛਾ, ਇੱਧਰੋਂ ਪਹਿਲਾਂ ਹੱਥ ਧੋ ਕੇ, ਆ ਦੇਖੋ ਲਿਖਿਆ ਹੋਇਆ ਜੀ ਹੈਂਡ ਵਾਸ਼ ਪਲੀਜ਼, ਹੱਥ ਧੋ ਕੇ ਅੰਦਰ ਜਾਓ ਜੀ, ਕਿਉਂਕਿ ਬੂਟ ਵਗੈਰਾ ਲਾਏ ਹੁੰਦੇ ਆ, ਸ਼ੂਜ਼ ਵਗੈਰਾ ਉਤਾਰ ਕੇ ਹੱਥ ਧੋ ਕੇ ਫੇਰ ਜਾਣਾ ਹੁੰਦਾ ਅੰਦਰ। ਆਪਾਂ ਟੋਕਨ ਵੀ ਸੰਭਾਲ ਲੈਂਦੇ ਹਾਂ, ਟੋਕਨ ਆਪਣਾ ਹੱਥ 'ਚ ਫੜਿਆ ਹੋਇਆ ਵਾ। ਗਰਮੀ ਇੰਨੀ ਜ਼ਿਆਦਾ ਹੈ, ਥੱਲੇ ਫਰਸ਼ ਪੂਰਾ ਤਪਦਾ ਪਿਆ ਵਾ, ਬਹੁਤ ਗਰਮੀ ਆ। 1:15 ਹੋ ਗਿਆ। ਆ ਸਫਾਈ ਦੀ ਸੇਵਾ ਚੱਲਦੀ ਵੀ ਇੱਧਰ, ਸਫਾਈ ਦੀ ਸੇਵਾ ਚੱਲਦੀ ਕਿ ਨਹਾਉਂਦੇ ਪਏ ਆ? ਸਫਾਈ ਦੀ ਸੇਵਾ ਚੱਲਦੀ ਆ ਉੱਧਰ ਵੀ ਦੇਖੋ। ਆਹ ਦਰਬਾਰ ਸਾਹਿਬ ਦੇਖੋ, ਲੁੱਕ ਦੇਖੋ ਜਰਾ। ਆਹ ਦੇਖੋ ਕਿੰਨਾ ਗੰਦਾ ਹੋ ਗਿਆ ਪਾਣੀ ਇੱਥੋਂ, ਸਫਾਈ ਚੱਲਦੀ ਪਈ ਇਹਦੀ, ਸਾਫ ਸਫਾਈ ਕਰਦੇ ਪਏ ਆ। ਅੰਦਰ ਡੂੰਘਾ ਭਾਜੀ? ਅੰਦਰ ਮੈਂ ਕਿਹਾ ਡੂੰਘਾ ਪੂਰਾ।
ਇਹ ਆਪਣੇ ਕੋਲ ਇੰਟਰਨੈਟ ਸਿਸਟਮ ਕੈਮਰਾ ਹੈ।
ਇਹ ਕੈਮਰਾ, ਹਾਂਜੀ ਭਾਜੀ।
ਅੱਛਾ, ਵੀਡੀਓ ਚੱਲਦੀ ਪਈ ਹੈ।
ਇਹ ਆ ਸਫਾਈ ਅੱਜ ਹੀ, ਹਾਂਜੀ। ਇਹ ਸਫਾਈ ਰੋਜ਼ ਕਰਦੇ ਆ ਕਿੱਦਾਂ ਕਦੀ ਕਦੇ?
ਹਰ ਐਤਵਾਰ ਜੀ, ਹਰ ਐਤਵਾਰ।
ਹਰ ਐਤਵਾਰ ਦੇ ਐਤਵਾਰ। ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਕਿੱਥੋਂ?
ਅਸੀਂ ਭਾਈ ਜਲੰਧਰ ਤੋਂ।
ਠੀਕ ਹੈ।
ਠੀਕ ਹੈ। ਅੰਦਰੋਂ ਤਾਂ ਡੂੰਘਾ ਹੁੰਦਾ ਹੋਣਾ ਕਾਫੀ।
ਬਹੁਤ ਡੂੰਘਾ ਅੱਗੋਂ।
ਹਾਂ, ਉਧਰ ਥੋੜਾ ਔਖਾ ਨਹੀਂ ਕੰਮ, ਮੁਸ਼ਕਿਲ ਨਹੀਂ ਆ?
ਹੈ ਤਾਂ ਮੁਸ਼ਕਲ ਹੀ ਆ, ਆਦਤ ਬਣ ਗਈ ਨਾ ਹੁਣ।
ਅੱਛਾ, ਤੁਸੀਂ ਸੇਵਾ ਪੱਕੀ ਕਰਦੇ ਆ? ਅੱਛਾ, ਤੁਸੀਂ ਗੁਰਦੁਆਰਾ ਸਾਹਿਬ ਤੋਂ ਸੇਵਾ ਕਰਦੇ ਆ?
ਟਾਈਮ ਹੋ ਗਿਆ ਮੰਨ ਲਓ। ਨਹੀਂ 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 ਨਹੀਂ, ਲੋਕਲ ਵੈਸੇ ਹੀ ਅਸੀਂ ਹਰ ਐਤਵਾਰ ਆਉਂਦੇ ਆ ਸੇਵਾ ਨਾਲ ਹੀ।
ਸਪੈਸ਼ਲ ਆਉਂਦੇ ਤੁਸੀਂ ਸੇਵਾ ਕਰਨ ਵਾਸਤੇ? ਅੱਛਾ, ਵੈਸੇ ਸੇਵਾ ਦੇ ਹਿਸਾਬ ਨਾਲ ਆਉਂਦੇ ਤੁਸੀਂ ਕਰਨ।
ਸਾਨੂੰ ਕਮੇਟੀ ਕਮੂਟੀ ਨਾਲ ਕੋਈ ਨਹੀਂ,
ਠੀਕ ਹੈ, ਠੀਕ ਹੈ ਜੀ। ਅੱਛਾ, ਕਮੇਟੀ ਦਾ ਤੁਸੀਂ ਸੇਵਾ ਭਾਵਨਾ ਨਾਲ ਜਿੱਦਾਂ ਸੰਡੇ ਸੰਡੇ ਆ ਗਏ।
ਸੇਵਾ ਨੇ ਆਪਣੇ ਮਨ ਨਾਲ ਹੀ ਬਸ ਫ੍ਰੀ ਦਾ ਐਤਵਾਰ ਆਉਣਾ ਹੀ ਆਉਣਾ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਉੱਧਰ ਡੂੰਘਾ ਹੋਣਾ ਭਾਜੀ, ਧਿਆਨ ਨਾਲ ਫੜ ਕੇ ਹੀ ਕਰਿਓ। ਅੱਛਾ, ਥੱਲੇ ਪਹਿਲਾਂ ਖੁਰਚਦੇ ਆ?
ਥੱਲੇ ਬਰਸ਼ ਹੈ ਲੱਗਾ, ਬਰਸ਼ ਬਣਿਆ ਥੱਲੇ।
ਅੱਛਾ, ਪਹਿਲਾਂ ਖੁਰਚ ਕੇ ਫੇਰ ਤਾਰ।
ਸਾਡੇ ਜਲੰਧਰ ਏਰੀਏ ਦੇ ਸੇਵਾਦਾਰ ਆ ਸਾਰੇ ਆ ਜਿਹੜੇ ਬਰਸ਼ ਮਾਰਦਾ ਨਾ ਉਹ ਤੁਹਾਡੇ ਏਰੀਏ ਦੇ ਜਲੰਧਰ ਦੇ ਸਾਰੇ ਹੀ ਹੈ।
ਅੱਛਾ, ਫਰਸ਼। ਹਾਂਜੀ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਠੀਕ ਆ, ਇਹਦੇ ਥੱਲੇ ਬਰਸ਼ ਲੱਗਿਆ ਆ। ਠੀਕ ਆ।
ਦਿਖਾ ਦੇ ਤਾਂ ਮੁੜਿਆ।
ਅੱਛਾ, ਇਹ ਬਰਸ਼ ਲੱਗਾ, ਠੀਕ ਆ ਜੀ, ਤਾਰਾਂ ਵਾਲਾ ਬੁਰਸ਼ ਆ। ਠੀਕ ਆ, ਤਾਰਾਂ ਵਾਲੇ ਬੁਰਸ਼ ਨਾਲ ਥੱਲੇ ਘਸਾਉਂਦੇ ਆ ਫਰਸ਼। ਠੀਕ ਹੈ, ਠੀਕ ਹੈ। ਫਿਰ ਉਹ ਮੈਲ ਉੱਪਰ ਆ ਜਾਂਦੀ ਆ, ਉਹ ਸਾਫ਼ ਕਰਦੇ ਆ। ਠੀਕ ਆ। ਸੰਡੇ ਸੰਡੇ ਸਫਾਈ ਹੁੰਦੀ ਆ। ਭਾਈ ਦੇਖੋ ਕਿੰਨਾ ਰਿਸਕ ਲੈ ਕੇ ਸੇਵਾ ਕਰਦੇ ਪਏ ਆ। ਸਵਿਮਿੰਗ ਆਉਂਦੀ ਆ ਭਾਜੀ? ਨਹੀਂ ਆਉਂਦੀ? ਖੜੇ ਤਾਂ ਤੁਸੀਂ ਬਿਨਾਂ ਫੜੇ ਤੋਂ ਹੀ ਖੜੇ ਆ। ਇਹ ਕਰਦੇ ਰਹਿੰਦੇ ਤੁਸੀਂ ਨਾ ਲਗਾਤਾਰ ਹੀ, ਤਾਂ ਹੀ ਪਤਾ ਤੁਹਾਨੂੰ ਆਈਡੀਆ ਹੈਗਾ। ਇਹ ਪੂਰੀ ਦਿਹਾੜੀ ਲੱਗ ਜਾਂਦੀ ਹੋਣੀ ਆ ਫੇ। ਅੱਛਾ, ਮੇਨ ਤਾਂ ਇੱਧਰਲੇ ਪਾਸੇ ਹੁੰਦਾ ਹੋਣਾ, ਉੱਧਰ ਤਾਂ ਸਾਫ਼ ਹੀ ਰਹਿੰਦਾ ਹੋਣਾ ਸਾਰਾ ਹੀ। ਅੱਛਾ ਜੀ, ਠੀਕ ਹੈ, ਠੀਕ ਹੈ। ਅੰਦਰ ਫੇਰ ਕਿੱਦਾਂ ਅੰਦਰ ਕਰਨ ਜਾਂਦੇ? ਅੱਛਾ, ਬੇੜੀ ਤੇ ਰੱਖ ਕੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਆਓ ਜੀ, ਆਓ ਜੀ, ਇਸ਼ਨਾਨ ਕਰਨ ਲੱਗੇ ਆ ਭਾਈ ਸਾਹਿਬ। ਇਹ ਕਿੰਨੀ ਜ਼ਿਆਦਾ ਕਾਈ, ਇਹ ਸਾਰੀ ਕਾਈ ਆ ਹਨਾ, ਕਾਈ ਇਕੱਠੀ ਹੋ ਜਾਂਦੀ ਆ। ਠੀਕ ਹੈ, ਬਹੁਤ ਵਧੀਆ ਜੀ। ਤੁਸੀਂ ਵੀ ਸੇਵਾ ਹੀ ਕਰਦੇ ਪਏ ਭਾਜੀ? ਠੀਕ ਹੈ, ਠੀਕ ਹੈ। ਤੁਸੀਂ ਇਹ ਰੱਸੀ ਫੜੀ ਆ, ਇਹ ਨਾਲ ਕੀ ਹੁੰਦਾ ਪਿਆ?
ਜੋ ਵੀ ਤਾਰਾਂ ਨਹੀਂ ਜਿਹਦੇ ਲੈ ਜਾਂਦੀਆਂ, ਜਿਵੇਂ ਤਾਰਾਂ ਬਰੀਕ ਲੈ ਜਾਂਦੀਆਂ, ਉਹਦੇ ਪੈਰਾਂ ਨੂੰ ਚੁੱਭਦੀਆਂ ਨੇ।
ਅੱਛਾ, ਠੀਕ ਹੈ, ਠੀਕ ਹੈ, ਓਕੇ ਓਕੇ ਓਕੇ।
ਉਹ ਲਾ ਕੇ ਚਮਕ ਲਾ ਕੇ ਨਾ।
ਠੀਕ ਆ, ਬੁਰਸ਼ ਦੀਆਂ ਤਾਰਾਂ। ਠੀਕ ਆ। ਉਹ ਉਹਦੇ ਤੇ ਰੱਸੀ ਤੇ ਕੀ ਲੱਗਾ ਹੋਇਆ?
ਉਸ ਤੇ ਚਮਕ ਲੱਗਿਆ ਜਿਹੜਾ ਹੁੰਦਾ ਨਹੀਂ ਕਿ।
ਅੱਛਾ, ਠੀਕ ਆ, ਚੁੰਬਕ ਪੱਥਰ ਲੱਗਾ, ਉਹਦੇ ਨਾਲ ਫੇਰ ਸਾਰੀ ਕਲੈਕਟ ਕਰ ਲੈਂਦੇ ਤੁਸੀਂ ਤਾਰ। ਠੀਕ ਆ। ਆਹ ਤਾਂ ਭਾਈ ਬੜੇ ਛੋਟੇ ਆ। ਕਿੰਨੀ ਉਮਰ ਆ ਭਾਜੀ ਆਪਣੀ?
10 ਸਾਲ ਦੀ।
ਹਾਂਜੀ, 10 ਸਾਲ ਦੀ।
10 ਸਾਲ ਦਾ, 10।
ਅੱਛਾ, ਕਿੰਨੀ ਛੋਟੀ ਉਮਰ 'ਚ ਸੇਵਾ ਕਰਦੇ ਪਏ ਸਰੋਵਰ ਸਾਹਿਬ ਦੀ। ਪੂਰਾ ਖੁਰਚ ਖੁਰਚ ਕੇ ਦੇਖੋ ਕਿੱਦਾਂ ਸਾਫ਼ ਕਰਦੇ ਆ। ਇਹ ਸੇਵਾ ਚੱਲਦੀ ਪਈ ਆ। ਬਹੁਤ ਜ਼ੋਰ ਲੱਗਦਾ ਹੋਣਾ ਪਾਣੀ ਦੇ ਅੰਦਰ।
ਮੇਰਾ ਕੀ ਨਾਮ ਚੈਨਲ ਦਾ ਆਪਣਾ?
Virjaspal ਭਾਜੀ ਵੀ ਠੀਕ ਹੈ ਜੀ।
ਕਰਾਂਗੇ, ਓਕੇ।
ਅੱਛਾ, ਮੈਗਨੇਟ ਪਰਲੇ ਪਾਸੇ ਹੈ, ਤੋਂ ਪਰਲੇ ਪਾਸੇ।
ਹਾਂਜੀ, ਉਧਰ ਗਾਂਹ ਚੱਲ ਜਾਣਾ ਨਾ ਫਿਰ ਸਾਰਾ ਮੈਂ ਲਾ ਕੇ ਆਉਣੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਪਹਿਲਾ, ਦੂਜਾ, ਤੀਜਾ।
Okay okay. ਆਹ ਆ ਜੀ ਲੋਹੇ ਦਾ ਬੁਰਸ਼ ਆ, ਦੇਖੋ ਲੋਹੇ ਦੀਆਂ ਤਾਰਾਂ ਲੱਗੀਆਂ ਹੋਈਆਂ ਵਾ, ਇੰਨਾ ਖੁਰਚਦੇ ਆ। ਦੇਖੋ ਬਹੁਤ ਮਿਹਨਤ ਵਾਲਾ ਕੰਮ ਆ, ਸੇਵਾ ਕਰਦੇ ਆ ਦੇਖ ਲਓ ਆ ਕੇ ਸਾਰੇ। ਆਹ ਕੀ ਹੈਗਾ ਵਿੱਚ? ਆਹ ਕੀ ਚੀਜ਼ ਆ ਵਿੱਚ ਡੁੱਬ ਗਿਆ ਬਗਲਾ?
ਆ ਵੀ ਕੋਈ ਰੱਬ ਦਾ ਜੀਵ ਆ।
ਉਹ ਅੰਦਰ ਹੀ ਚਲਾ ਗਿਆ ਉਹਦਾ।
ਉਹ ਮੱਛੀਆਂ ਕਾਬੂ ਕਰਦਾ ਦੂਰੋਂ।
ਅੱਛਾ ਅੱਛਾ, ਉਹ ਤੇ ਪਹੁੰਚ ਗਿਆ ਉਹ। ਧਿਆਨ ਨਾਲ ਆਈਓ। ਆ ਗਏ ਭਾਜੀ ਬਾਹਰ, ਇੱਧਰਲੀ ਸਾਈਡ ਤੇ ਆ ਗਏ ਆ। ਆ ਸੇਵਾ ਚੱਲਦੀ ਪਈ ਇੱਧਰ ਤੇ ਕਿੰਨੀ ਕਾਈ ਇਕੱਠੀ ਹੋ ਜਾਂਦੀ ਦੇਖੋ। ਠੀਕ ਹੈ ਭਾਜੀ, ਓਕੇ, thank you. ਥੋੜ੍ਹੀ ਧੁੱਪ ਘੱਟ ਗਈ ਹੈ ਦੇਖੋ, ਪਹਿਲਾਂ ਤਾਂ ਬਹੁਤ ਜ਼ਿਆਦਾ ਧੁੱਪ ਸੀ, ਗਰਮੀ ਬਹੁਤ ਸੀਗੀ, ਹੁਣ ਥੋੜ੍ਹੀ ਧੁੱਪ ਘਟੀ ਆ। ਮੱਛੀਆਂ ਦੇਖੋ ਸੰਤਰੀ ਰੰਗ ਦੀਆਂ ਵੱਡੀਆਂ ਵੱਡੀਆਂ ਮੱਛੀਆਂ ਦੇਖੋ, ਇੱਕ ਕਾਲੀ ਰੰਗ ਦੀ ਮੱਛੀ ਆ, ਉਹ ਪਿੱਛੇ ਦੋ ਸੰਤਰੀਆਂ ਰੰਗ ਬਿਰੰਗੀਆਂ ਤੇ ਕਾਲੀ ਲਾਲ ਚਿੱਟੀ। ਫਰਸ਼ ਬਹੁਤ ਗਰਮ ਹੈ ਥੱਲੇ। ਬਗਲੇ ਦੇਖੋ, ਮੱਛੀਆਂ ਦੇਖੋ ਕਿੰਨੀਆਂ। ਉਹ ਵੀ ਪਾਣੀ 'ਚ ਘੁੰਮਦਾ ਪਿਆ, ਪੰਛੀ ਆ ਕੋਈ, ਮੱਛੀਆਂ ਦੇ ਨਾਲ ਹੀ ਘੁੰਮਦਾ ਬਿਲਕੁਲ। ਮੱਛੀਆਂ ਦੇਖੋ ਸੰਤਰੀ ਆ ਜ਼ਿਆਦਾਤਰ ਮੱਛੀ, ਔਰੇਂਜ ਕਲਰ ਦੀਆਂ ਮੱਛੀਆਂ। ਉਹ ਪਤਾ ਨਹੀਂ ਕੀ ਚੀਜ਼ ਆ ਵਿੱਚ ਤੈਰਨ ਡਿਆ ਬੰਦਾ, ਪੰਛੀ ਆ ਕੋਈ, ਮੱਛੀਆਂ ਦੇ ਨਾਲ ਹੀ ਘੁੰਮਣ ਡਿਆ ਵੀ।
बोट में नहीं बैठा सकते इसमें?
ਹੈਂ, ਬੋਟ ਸਫਾਈ ਵਾਸਤੇ।
बोट में सवाई वहां से।
ਹਾਂ, ਜਿੱਦਾਂ ਹੋ ਗਈ ਨਾ ਗੰਦਗੀ ਅੰਦਰ, ਉਸ ਤੋਂ ਸਫਾਈ ਕਰਤੇ ਆ ਫਿਰ ਬੋਟ ਦੇ ਨਾਲ ਲਿਆ ਕੇ ਨਾ ਸਾਰੀ। ਉਧਰਲੇ ਪਾਸੇ ਚੱਲਦੀ ਪਈ ਸਫਾਈ, ਸਾਰੀ ਚੱਲਦੀ ਪਈ ਆ, ਉੱਧਰ ਕਰਦੇ ਪਏ ਆ। ਅੰਦਰ ਵਾਲੀ ਸਫਾਈ ਬੋਟ ਨਾਲ ਕਰਦੇ ਆ। ਰਸ਼ ਦੇਖੋ ਕਿੰਨਾ ਮੱਥਾ ਟੇਕਣ ਵਾਸਤੇ ਆ। ਇੱਧਰ ਪੇੜ ਤੇ ਵੀ ਆ ਦੇਖੋ ਲਾਤਾ ਹੋਇਆ ਗੋਲਡਨ ਦਾ ਜੰਗਲਾ ਲਾਤਾ ਗੋਲਡਨ ਵਾਲਾ। ਪੱਖੇ ਦੇਖੋ ਲੱਗੇ ਹੋਏ ਆ, ਪੱਖੇ ਹਵਾ ਦੇ ਨਾਲ ਨਾਲ ਪਾਣੀ ਵੀ ਛੱਡਦੇ ਥੋੜ੍ਹਾ ਥੋੜ੍ਹਾ ਬਿਲਕੁਲ। ਆਹ ਦੇਖੋ ਫੁਹਾਰੇ ਵੀ ਲੱਗੇ ਹੋਏ ਪੱਖੇ ਦੇ ਨਾਲ।
ਸਾਡੀ ਸੋਚ ਕੀ ਰਹਿ ਗਈ? ਸਾਡੀ ਸੋਚ ਰਹਿ ਗਈ ਕੁੜੀ ਨੇ ਪਲੱਸ 2 ਕਰ ਲਈ, ਲੜਕੀ ਨੇ, ਲੜਕੇ ਨੇ ਪਲੱਸ 2 ਕਰ ਲਈ, ਫਿਰ ਲੱਭਿਆ ਸੈਂਟਰ। ਜਦੋਂ ਆ ਗਏ 6.5 ਬੈਂਡ, ਪਿਓ ਨੇ ਵੇਚੀ ਜ਼ਮੀਨ, ਮੁੰਡਾ ਤੇ ਲੜਕੀ ਭੇਜ ਦਿੱਤੀ ਕੈਨੇਡਾ ਤੇ ਰਾਜ ਭਈਆਂ ਕਰਨਾ ਅਗਲਿਆਂ ਨੂੰ। ਉਹਨਾਂ ਨੂੰ ਪਤਾ ਇਹਨਾਂ ਦੀ ਆਬਾਦੀ ਘਟ ਰਹੀ ਹੈ, ਹੋਰ 10 ਸਾਲਾਂ ਨੂੰ ਇਹਨਾਂ ਦਾ ਰਹਿਣਾ ਕੋਈ ਨਹੀਂ। ਆਹ ਵਿਚਾਰੇ ਰਹਿ ਜਾਣੇ ਬਜ਼ੁਰਗ ਇਹਨਾਂ ਦੇ ਇੱਥੇ ਸਾਡੇ ਪੰਜਾਬ ਦੀ ਧਰਤੀ ਤੇ, ਇਹ ਰਹਿ ਜਾਣਗੇ ਜਿਨ੍ਹਾਂ ਨੇ ਆਪਣਾ ਵਿਚਾਰਿਆਂ ਸਿਰ ਦੇ ਦੇ ਕੇ ਪੰਜਾਬ ਬਚਾਇਆ। ਇਹ ਆਪਣੀ ਕਿਸਮਤ ਨੂੰ ਰੋਣਗੇ ਜਦੋਂ ਅਸੀਂ ਆਪਣੇ ਧੀਆਂ ਪੁੱਤ ਵਿਦੇਸ਼ਾਂ ਨੂੰ ਤੋਰ, ਇੱਥੇ ਰਵੇਗਾ ਕੌਣ ਸਾਡੇ? ਇਹ ਸਾਡੇ ਹਾਲਾਤ ਨੇ। ਪਰ ਇੱਕ ਹੋਰ ਬੇਨਤੀ ਕਰਦਾ, ਅੱਜ ਤੋਂ 10 ਸਾਲ ਬਾਅਦ 34 ਤੱਕ ਤੁਸੀਂ ਵੇਖ ਲਿਓ, ਮਾਫ ਕਰਨਾ, ਜਿਵੇਂ ਗਏ ਨੇ ਤਿਵੇਂ ਦੇ ਤਿਵੇਂ ਵਾਪਸ ਆਉਣਗੇ। ਇਹ ਗੱਲ ਤੁਸੀਂ ਆਪ ਯਾਦ ਰੱਖੋ।
ਆ ਕੂਲਰ ਲੱਗੇ ਹੋਏ ਆ, ਪੱਖੇ ਲੱਗੇ ਆ। ਕਿੱਡੀ ਲੰਬੀ ਲਾਈਨ ਲੱਗੀ, ਇੱਦਾਂ ਘੁੰਮ ਕੇ ਐਂ ਘੁੰਮ ਕੇ ਫੇਰ ਜਾਂਦੀ ਆ ਅੰਦਰ ਦਰਬਾਰ ਸਾਹਿਬ ਦੇ ਅੰਦਰ। ਬਹੁਤ ਲੰਬੀ ਲਾਈਨ ਲੱਗੀ ਹੋਈ ਆ। ਧੁੱਪ ਥੋੜ੍ਹੀ ਜਿਹੀ ਘੱਟ ਗਈ ਆ। ਆਹ ਦੇਖੋ, ਸਪੈਸ਼ਲੀ ਪਾਈਪ ਲਗਾਏ ਗਏ ਆ ਇੱਥੇ, ਦੇਖੋ ਗਰਮੀ ਨੂੰ ਘਟਾਉਣ ਵਾਸਤੇ ਸਿਸਟਮ ਦੇਖੋ ਜਰਾ। ਆਹ ਦੇਖੋ, ਆਹ ਪਾਣੀ ਫੁਹਾਰੇ ਛੱਡਦੇ ਆ ਬਿਲਕੁਲ ਬਰੀਕ ਬਰੀਕ ਜਿਹੇ। ਇੱਥੇ ਤਾਂ ਮੇਰੇ ਖਿਆਲ ਨਾਲ ਪਾਣੀ ਭਰਦਾ ਪਿਆ, ਪਾਣੀ ਇੱਦਾਂ ਤਾਂਹ ਨੂੰ ਆਉਂਦਾ ਪਿਆ। ਦੇਖੋ ਪਾਣੀ ਉੱਪਰ ਨੂੰ ਆਉਂਦਾ ਪਿਆ ਨਾ, ਥੱਲੇ ਪਾਈਪ ਲੱਗਿਆ ਸ਼ਾਇਦ, ਪਾਈਪ ਤੇ ਜਿਹੜਾ ਪਾਣੀ ਛੱਡਦੇ ਪਿਆ ਨਵਾਂ, ਤਾਂ ਹੀ ਥੱਲਿਓਂ ਪਾਣੀ ਇੱਦਾਂ ਉੱਪਰ ਨੂੰ ਆਉਣ ਡਿਆ ਵਾ। ਵਾਈਟ ਕਲਰ ਦਾ ਮਾਰਬਲ ਲੱਗਾ, ਬਹੁਤ ਤਪਦਾ ਪਿਆ ਆ, ਧੁੱਪ ਪੈ ਪੈ ਕੇ ਨਾ ਗਰਮ ਹੋਇਆ ਪਿਆ ਵਾ, ਤੁਰ ਵੀ ਨਹੀਂ ਹੁੰਦਾ ਪਿਆ, ਇੰਨਾ ਜ਼ਿਆਦਾ ਗਰਮ ਆ। ਇਹ ਪੁਰਾਣੀ ਬਣੀ ਹੋਈ ਆ ਬਿਲਡਿੰਗ, ਇੱਕ ਪੁਰਾਣੀ ਇੱਟ ਲੱਗੀ ਹੋਈ ਆ, ਰੇਤਾ ਸੀਮੈਂਟ ਉਹ ਸਭ ਪੁਰਾਣਾ ਹੀ ਲੱਗਾ ਆ। ਲੰਗਰ ਹਾਲ ਇੱਧਰ ਹੈ, ਚਲੋ ਜੀ ਲੰਗਰ ਹਾਲ ਚੱਲਦੇ ਹਾਂ। ਆਹ ਦੇਖੋ ਜੀ, ਗੁਰੂ ਕਾ ਲੰਗਰ, ਲੰਗਰ ਹਾਲ। ਰਸ਼ ਦੇਖੋ ਕਿੰਨਾ ਲੰਗਰ ਹਾਲ ਦੇ ਵਿੱਚ। ਸ਼ੁਕਰੀਆ। ਇੱਧਰੋਂ ਦੀ ਐਂਟਰੀ ਦੇਖੋ।
ਕਿੱਡੀ ਲਾਈਨ ਲੰਬੀ ਲੱਗੀ ਆ, ਸਾਰੇ ਥਾਲ ਹੀ ਪਾਉਂਦੇ ਅੰਦਰ। ਇੱਧਰ ਹੀ ATM ਵੀ ਲੱਗਾ ਹੋਇਆ SBI ਦਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਨਿਕਲਦੇ ਬਾਹਰ, ਲੰਗਰ ਹਾਲ ਦੇ ਬਾਹਰ ਹੀ। ਐਂਬੂਲੈਂਸ ਵੀ ਖੜੀ ਹੈ ਐਮਰਜੈਂਸੀ ਵਾਸਤੇ ਸਪੈਸ਼ਲੀ। ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸ਼੍ਰੀ Amritsar ਐਮਰਜੈਂਸੀ ਵਾਸਤੇ ਸਪੈਸ਼ਲ ਲਗਾਈ ਹੋਈ ਆ। ਟਰਾਲੀ ਦੇਖੋ ਕਿੱਡੀ ਵੱਡੀ ਆ। New Holland special edition Yamraj ਨਵਾਂ ਜੋੜਾ ਘਰ ਬਣ ਗਿਆ ਇੱਧਰ। ਆ ਇੱਧਰਲੀ ਸਾਈਡ ਦੇਖੋ ਜੋੜਾ ਘਰ ਬਣ ਗਿਆ ਨਵਾਂ ਬਿਲਕੁਲ। ਕਿੰਨੀ ਵਧੀਆ ਇਮਾਰਤ ਬਣੀ ਦੇਖੋ ਅੰਦਰੋਂ ਵੀ, ਬਿਲਕੁਲ ਲੇਟੈਸਟ ਬਣ ਗਿਆ। ਸਟਰਕਚਰ ਦੇਖੋ ਬਿਲਡਿੰਗ ਦਾ ਕਿੰਨਾ ਮਾਡਰਨਾਈਜ਼। ਆਹ ਦੇਖੋ ਘੜੀ ਦੇਖੋ ਕਿੱਦਾਂ ਲੱਗੀ ਹੋਈ। ਉੱਪਰ ਦੇਖੋ ਸਾਰਾ ਜੋੜਾ ਘਰ ਦੇਖੋ ਕਿੰਨਾ ਵਧੀਆ ਬਣਾਤਾ ਹੈ, ਬਿਲਕੁਲ ਨਵਾਂ ਬਣਿਆ ਸਾਰਾ ਸਾਰਾ। ਸਾਈਡਾਂ ਤੇ ਆ ਦੇਖੋ ਘੜੀਆਂ ਦੇਖ ਲੱਗੀਆਂ, ਦੇਖ ਲਓ ਜੋੜਾ ਘਰ ਹੈ ਇਹ। ਬੈਂਚ ਦੇਖੋ ਕਿੰਨੇ ਵਧੀਆ ਲੱਗੇ ਬੈਠਣ ਵਾਸਤੇ ਲੱਕੜੀ ਦੇ। ਆ ਇੱਧਰ ਗੱਠੜੀ ਘਰ ਆ ਥੱਲੇ, ਸਾਹਮਣੇ ਦੇਖੋ ਕਿੰਨਾ ਵਧੀਆ ਡਿਜ਼ਾਈਨ ਬਣਿਆ ਹੋਇਆ। ਉੱਪਰ ਦੇਖੋ ਕਿੰਨਾ ਵਧੀਆ ਡਿਜ਼ਾਈਨ ਬਣਿਆ ਪਿਆ ਕੀਤਾ ਹੋਇਆ। ਥੱਲੇ ਗੱਠੜੀ ਘਰ ਬਣਿਆ ਹੋਇਆ, ਬਿਲਕੁਲ ਨਵੇਂ ਤਰੀਕੇ ਦਾ ਨਵੇਂ ਡਿਜ਼ਾਈਨ ਦਾ ਬਣਿਆ। ਦੇਖੋ ਸਾਰਾ ਮਾਰਬਲ ਲੱਗਾ ਕੰਧਾਂ ਤੇ ਵੀ, ਉੱਪਰ ਛੱਤ ਤੇ ਦੇਖੋ ਕਿੰਨਾ ਵਧੀਆ ਬਣਿਆ ਹੋਇਆ। ਆ ਬਲਬ ਲੱਗਿਆ ਹੋਇਆ ਥੱਲੇ, ਮਾਰਬਲ ਦੇਖੋ ਲੱਗਾ ਪੂਰਾ ਕਲੀਨ। ਸਾਰੇ ਬੰਦੇ ਇੱਥੇ ਥੱਲੇ ਸੁੱਤੇ ਹੋਏ ਲੰਮੇ ਪਏ ਆ, ਠੰਡਾ ਆ ਥੱਲੇ ਬਿਲਕੁਲ। ਆਹ ਦੇਖੋ ਅੰਦਰ ਗੱਠੜੀ ਘਰ ਬਣਿਆ ਹੋਇਆ ਹੈ, ਇੱਥੇ ਤੁਸੀਂ ਸਮਾਨ ਰੱਖ ਸਕਦੇ ਆਪਣਾ, ਆਰਾਮ ਵੀ ਕਰ ਸਕਦੇ, ਸਾਰੇ ਆਰਾਮ ਕਰਨ ਦੇ ਇੱਥੇ ਬੈਠ ਕੇ। ਦੇਖੋ ਇੱਧਰ ਨੂੰ ਦੀ ਰਸਤਾ ਵੀ ਹੈਗਾ ਇੱਕ, ਦੇਖਦੇ ਹਾਂ ਰਾਹ ਕਿੱਧਰ ਨੂੰ ਜਾਂਦਾ ਹੈ।
ਆਹ ਦੇਖੋ ਜੀ, ਨਵਾਂ ਰਸਤਾ ਬਣ ਗਿਆ। ਥੱਲੇ ਪੱਥਰ ਲੱਗਾ ਹੋਇਆ, ਕੱਟ ਕੱਟ ਕੇ ਲਾਇਆ ਹੋਇਆ ਵਾ, ਇੱਦਾਂ ਫੱਟੀਆਂ ਹੀ ਆ ਤਾਂ ਕਿ ਪੈਰ ਨਾ ਸਲਿੱਪ ਕਰਨ। ਇਹ ਉੱਪਰਲੇ ਪਾਸੇ ਕਿੱਧਰ ਨਿਕਲਦਾ ਪਿਆ ਗੱਠੜੀ ਘਰ। ਅੱਛਾ, ਬਾਹਰ ਆ ਗਏ, ਥੱਲਿਓਂ ਜਾ ਕੇ ਵਾਪਸੀ ਬਾਹਰ ਦੂਸਰੀ ਸਾਈਡ ਤੋਂ। ਠੀਕ ਹੈ ਜੀ, ਇਹ ਨਵਾਂ ਬਣਿਆ ਜੋੜਾ ਘਰ ਦੇਖੋ ਕਿੰਨਾ ਸੋਹਣਾ ਬਣਿਆ ਵਾ। ਬਾਹਰੋਂ ਅੰਦਰੋਂ ਸਾਰੇ ਪਾਸੇ ਨਵਾਂ ਡਿਜ਼ਾਈਨ ਲਗਾਇਆ ਬਿਲਕੁਲ ਐਨ। ਆ ਵੀ ਨਿਵਾਸ ਸਥਾਨ ਆ। ਇੱਥੇ 5 ਰੁਪਏ ਦੀ ਪੈਪਸੀ ਮਿਲਦੀ ਹੈ, 200 ਰੁਪਏ ਮਿਲਦੀ। ਇੱਕੋ ਹੀ ਦੁਨੀਆ 'ਤੇ ਸਥਾਨ ਹੈ ਜਿੱਥੇ 5 ਰੁਪਏ ਦੀ ਪੈਪਸੀ ਮਿਲਦੀ ਹਜੇ ਵੀ, ਅੱਜ ਦੇ ਸਮੇਂ 'ਤੇ ਵੀ। ਇਸ ਟਾਈਮ ਤਾਂ ਬੰਦ ਆ, ਪਤਾ ਨਹੀਂ ਕਿਹੜੇ ਟਾਈਮ 'ਤੇ ਖੁੱਲ੍ਹਦੀ ਹੋਊਗੀ। ਆਹ ਦੇਖੋ ਜੀ ਬਾਬਾ ਟੱਲ, ਉਹ ਸਾਹਮਣੇ ਲੰਗਰ ਹਾਲ ਬਣਿਆ, ਚਾਹ ਦਾ ਲੰਗਰ ਲੱਗਾ। ਸਰੋਵਰ ਦੇਖੋ ਕਿੱਡਾ ਵੱਡਾ ਬਣਿਆ ਇੱਥੇ। ਉਹ ਥੱਲੇ ਤਾਂ ਤਪਦਾ ਪਿਆ ਹੈ ਨਾ ਫਰਸ਼, ਪੂਰਾ ਗਰਮ ਹੈ। ਪਹਿਲਾਂ ਦੇ ਉੱਪਰ ਵੀ ਜਾ ਜਾਂਦਾ ਸੀ, ਹੁਣ ਪਤਾ ਨਹੀਂ ਰਸਤਾ ਨਹੀਂ ਹੈਗਾ ਸ਼ਾਇਦ ਉੱਪਰ ਜਾਣ ਨੂੰ। ਉੱਪਰ ਜਾਣ ਦਾ ਬੰਦ ਕਰਤਾ ਰਸਤਾ ਮੇਰੇ ਖਿਆਲ ਨਾਲ। ਉਹ ਦੇਖੋ ਕਿੱਡਾ ਉੱਚਾ ਬਣਿਆ। ਥੱਲੇ ਫਰਸ਼ ਇੰਨਾ ਜ਼ਿਆਦਾ ਗਰਮ ਹੈ ਨਾ। ਥੋੜ੍ਹੇ ਪਾਈਏ ਜੀ, ਬਸ ਬਸ ਬਸ, ਸ਼ੁਕਰੀਆ ਜੀ। ਬਹਿ ਕੇ ਚਾਹ ਪੀ ਲਈਏ। ਆਹ ਸਰੋਵਰ ਦੇਖੋ ਬਾਬਾ ਟਾਲ ਦਾ, ਗੁਰਦੁਆਰਾ ਬਾਬਾ ਟਾਲ ਸਾਹਿਬ ਜੀ। ਮੱਛੀਆਂ ਦੇਖੋ ਛੋਟੀਆਂ ਛੋਟੀਆਂ ਸੰਤਰੀ ਰੰਗ ਦੀਆਂ। ਗਰਮੀ ਬਹੁਤ ਜ਼ਿਆਦਾ, ਥੱਲੇ ਫਰਸ਼ ਬਹੁਤ ਗਰਮ ਆ। ਉਹ ਪਤਾ ਨਹੀਂ ਕਿੱਦਾਂ ਮੁੰਡੇ ਬੈਠੇ ਅੰਦਰ ਉੱਥੇ। ਉੱਧਰ ਦੇਖੋ, ਉੱਧਰ ਵੀ ਗੁਰਦੁਆਰਾ ਸਾਹਿਬ ਹੈਗਾ। ਆਹ ਬਿਲਡਿੰਗ ਦੇਖੋ ਇੱਧਰ ਬਣੀ ਹੋਈ ਆ, ਸਰਾਂ ਬਣੀ ਵਾ। ਆਹ ਬਾਬਾ ਟਾਲ ਦਾ ਗੁਰਦੁਆਰਾ। ਅੱਗੇ ਉੱਪਰ ਜਾ ਜਾਂਦਾ ਸੀ, ਹੁਣ ਉਹਨਾਂ ਨੇ ਉੱਪਰ ਜਾਣਾ ਬੰਦ ਕਰਤਾ ਮੇਰੇ ਖਿਆਲ ਨਾਲ, ਰਸਤਾ ਨਹੀਂ ਦਿਖਿਆ ਮੈਨੂੰ ਕੋਈ ਵੀ। ਤੋੜੋ, ਪੈਰ ਸੜਦੇ ਪਏ ਆ। ਫਰਸ਼ ਇੰਨਾ ਜ਼ਿਆਦਾ ਗਰਮ ਆ ਨਾ, ਥੱਲੇ ਧੁੱਪ ਪੈ ਪੈ ਕੇ ਵਾਈਟ ਮਾਰਬਲ ਲੱਗਾ, ਪੈਰ ਸੜਦੇ ਬਿਲਕੁਲ ਪੂਰੇ ਐਨ। ਆਹ ਤਾਂ ਰੋਟੀਆਂ ਬਰੀਕ ਬਰੀਕ ਕੱਟ ਕੇ ਪਾਈਆਂ, ਉਹ ਪਤਾ ਨਹੀਂ ਕੀ ਚੀਜ਼ ਪਾਈ ਵਾ, ਕਣਕ ਆ ਸ਼ਾਇਦ।
ਇਹ ਕਿੱਦਾਂ ਕਬੂਤਰ ਆਏ ਖਾਂਦੇ ਆ, ਇੱਕੋ ਵਾਈਟ ਕਲਰ ਦਾ ਕਬੂਤਰ ਆ, ਬਾਕੀ ਸਾਰੇ ਗ੍ਰੇ ਹੀ ਆ। 5 ਵੱਜ ਗਏ ਆ ਇਸ ਟਾਈਮ। ਧੁੱਪ ਸਿੱਧੀ ਹਰਮੰਦਰ ਸਾਹਿਬ ਦੇ golden temple ਦੇ ਉੱਤੇ ਪੈਂਦੀ ਪਈ ਹੈ। ਦੇਖੋ ਕਿੰਨਾ ਵਧੀਆ, ਕਿੰਨਾ ਸੋਹਣਾ ਲੱਗਦਾ ਪਿਆ ਇਸ ਟਾਈਮ, ਚਮਕਦਾ ਪਿਆ ਬਿਲਕੁਲ। ਇੱਕ ਸ਼ਾਟ ਲੈ ਲਈ ਆਪਾਂ ਵੀ ਹਰਮੰਦਰ ਸਾਹਿਬ ਦੇ ਨਾਲ। ਪਿੱਛੇ ਹਰਮੰਦਰ ਸਾਹਿਬ, ਆਪਾਂ ਕੋਈ ਫੋਟੋ ਨਹੀਂ ਖਿੱਚੀ ਆਪਣੀ ਹਰਮੰਦਰ ਸਾਹਿਬ ਦੇ ਨਾਲ। ਦਰਸ਼ਨ ਕਰੋ ਬੇਰ ਬਾਬਾ ਬੁੱਢਾ ਸਾਹਿਬ ਜੀ। ਆ ਬੇਰੀ ਦੇਖੋ ਪੁਰਾਣੀ ਲੱਗੀ ਹੋਈ ਆ ਬੇਰ, ਸਾਰੀਆਂ ਸਪੋਰਟਾਂ ਲਾਤੀਆਂ ਹੋਈਆਂ ਦੇਖੋ, ਆ ਸਪੋਰਟਾਂ ਲਾ ਕੇ ਖੜੀ ਕੀਤੀ ਵਾ। ਆਲੇ ਦੁਆਲੇ ਪੂਰੀ ਛਾਇਆ, ਹਰਿਮੰਦਰ ਸਾਹਿਬ ਦੇ ਉੱਪਰ ਧੁੱਪ ਪੈਂਦੀ ਵੀ ਹੈ, ਚਮਕਦਾ ਪਿਆ ਇਸ ਟਾਈਮ। ਉਹ ਸਾਹਮਣੇ ਲੰਗਰ ਹਾਲ ਆ, ਵੱਡੀਆਂ ਵੱਡੀਆਂ ਸਕਰੀਨਾਂ ਲੱਗੀਆਂ ਹੋਈਆਂ। ਉਹ ਸਾਹਮਣੇ ਵੀ ਇੱਕ ਸਕਰੀਨ ਲੱਗੀ ਹੋਈ ਆ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਆ ਇੱਥੋਂ ਦੀ ਬਿਲਕੁਲ ਐਂਟਰੈਂਸ ਆ, ਐਂਟਰੈਂਸ ਤੇ ਬਿਲਕੁਲ ਸਾਰਿਆਂ ਨੇ ਇੱਥੇ ਆਉਂਦੇ ਸਾਰ ਹੀ ਪਹਿਲਾਂ ਫੋਟੋਆਂ ਖਿੱਚਦੇ ਸਾਰਿਆਂ ਨੇ। ਆਜੋ ਜੀ ਉੱਪਰ ਚੱਲਦੇ ਬਾਹਰਲੇ ਪਾਸੇ। ਜਗ੍ਹਾ ਜਗ੍ਹਾ ਤੇ ਸਿਕਿਉਰਿਟੀ ਕੈਮਰੇ ਵੀ ਲੱਗੇ ਹੋਏ ਆ। ਭਾਈ ਸਾਹਿਬ ਤੰਬਾਕੂ ਲੈ ਕੇ ਅੰਦਰ ਜਾਣ ਡਿਆ ਸੀ। ਇੱਥੇ ਰੱਖ ਗਿਆ, ਤੰਬਾਕੂ ਦੀ ਪੁੜੀ ਸੀਗੀ ਉਹਦੀ ਜੇਬ 'ਚ। ਭਾਈ ਸਾਹਿਬ ਨੇ ਪੁੱਛ ਲਿਆ, ਵਧੀਆ ਕੀਤਾ। ਤੰਬਾਕੂ ਦੀ ਕੋਈ ਮੂੰਹ ਦੇ ਵਿੱਚ ਸੀਗਾ ਤਾਂ ਉਹਨਾਂ ਨੇ ਪੁੱਛਿਆ ਵੀ ਤੰਬਾਕੂ ਤਾਂ ਨਹੀਂ, ਉਹ ਕਹਿੰਦਾ ਹੈਗਾ ਵਾ। ਨੋ ਸਮੋਕਿੰਗ ਏਰੀਆ ਲਿਖਿਆ ਹੋਇਆ, ਤੰਬਾਕੂ ਰਹਿਤ ਸਥਾਨ, ਸਪੈਸ਼ਲ ਲਿਖ ਕੇ ਵੀ ਲਗਾਇਆ ਵੀ ਤੰਬਾਕੂ ਨਹੀਂ ਲਿਜਾਣਾ ਅੰਦਰ। ਉਹਦੀ ਜੇਬ 'ਚ ਪੁੜੀ ਸੀਗੀ ਤੰਬਾਕੂ ਦੀ। ਲੋਕਾਂ ਨੂੰ ਜ਼ਿਆਦਾਤਰ ਪਤਾ ਵੀ ਆ ਵੀ ਤੰਬਾਕੂ ਨਹੀਂ ਲਿਜਾਣਾ ਅੰਦਰ, ਫੇਰ ਵੀ ਪਤਾ ਨਹੀਂ ਕਿਉਂ ਜੇਬ ਦੇ ਵਿੱਚ ਰੱਖ ਕੇ। ਚਲੋ ਕਈ ਅਣਜਾਣ ਬੰਦੇ ਵੀ ਹੁੰਦੇ ਆ ਜਿਹਨਾਂ ਨੂੰ ਨਹੀਂ ਪਤਾ, ਦੱਸ ਦੇਣਾ ਚਾਹੀਦਾ ਵਾ। ਵਧੀਆ ਕੀਤਾ ਭਾਈ ਸਾਹਿਬ ਨੇ, ਇਹਨਾਂ ਨੂੰ ਕਹਿ ਦਿੱਤਾ, ਮਨਾ ਕਰ ਦਿੱਤਾ। ਇੱਕ ਆ ਇੱਧਰੋਂ ਵੀ ਐਗਜ਼ਿਟ ਹੈਗੀ ਆ, ਇਹ ਪਤਾ ਨਹੀਂ ਕਿੱਧਰੋਂ ਦੀ ਕਿੱਥੋਂ ਦੀ ਆਉਂਦੀ ਆ ਬਾਹਰ। ਐਸਕੇਲੇਟਰ ਵੀ ਲੱਗਾ ਹੋਇਆ ਇੱਥੇ, ਆਉਂਦਾ ਪਤਾ ਨਹੀਂ ਕਿੱਥੋਂ ਇਸ ਟਾਈਮ। 5:15 ਹੋ ਗਏ ਆ। ਚਲੋ ਜੀ ਦੇਖੋ ਜੀ, ਹੁਣ ਥੋੜ੍ਹਾ ਜਿਹਾ ਠੰਡਾ ਹੋ ਗਿਆ ਪਹਿਲਾਂ ਨਾਲੋਂ। ਪਹਿਲਾਂ ਤਾਂ ਬਹੁਤ ਗਰਮੀ ਸੀ, ਥੱਲੇ ਪੈਰ ਵੀ ਨਹੀਂ ਰੱਖ ਹੋਣ ਡਿਆ ਸੀ।
ਸ਼ੂਜ਼ ਵਗੈਰਾ ਲੈ ਲਈਏ। ਆ ਜਾਓ ਜੋੜਾ ਘਰ 'ਚ। ਪਤਾ ਨਹੀਂ ਕਿੰਨੇ ਨੰਬਰ ਦਾ ਟੋਕਨ ਸੀਗਾ, 1820। ਦੇਖਿਓ ਭਾਜੀ, ਇੱਥੇ ਦਾ ਹੀ ਆ, ਦੂਜੀ ਸਾਈਡ ਤੇ ਆ, ਗਲਤ ਖਿੜਕੀ ਤੇ ਆ ਗਿਆ ਆਪਾਂ। Thank you ਭਾਈ। ਅੱਛਾ, ਉੱਧਰਲੀ ਸਾਈਡ ਤੇ ਸ਼ਾਇਦ ਜਮ੍ਹਾਂ ਕਰਾਏ ਸੀਗੇ ਪਹਿਲਾਂ, ਅੰਦਰੋਂ ਤਾਂ ਅੱਧਾ ਸਾਰਾ ਜੁੜਿਆ ਹੀ ਆ। ਚਲੋ ਸ਼ੂਜ਼ ਪਾ ਲਈਏ ਬਹਿ ਕੇ।